ਪਹਿਲੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਕਲਯੁਗੀ ਜੀਵਾਂ ਦਾ ਉਧਾਰ ਕਰਨ ਵਾਸਤੇ ਸਤਿਗੁਰਾਂ ਨੇ ਭਾਰਤ ਭੂਮੀ 'ਚ ਅਵਤਾਰ ਧਾਰਨ ਕੀਤਾ। ਮਹਾਰਾਜ ਜੀ ਸੰਗਤਾਂ ਨੂੰ ਧਰਮ ਦੀ ਕਿਰਤ ਕਰਨੀ, ਨਾਮ ਜਪਣਾ, ਵੰਡ ਛਕਣ ਦਾ ਉਪਦੇਸ਼ ਦਿੰਦੇ। ਸਤਿਗੁਰੂ ਦੁਨੀਆ ਦੀ ਸੈਰ ਕਰਦੇ ਜਾਂਦੇ ਜਾਂਦੇ ਤਲੰਗ ਦੇਸ਼ 'ਚ ਜਾ ਵੜੇ। ਇੱਕ ਨਗਰ ਦੇ ਦੁਆਲੇ ਬਾਗ ਸੀ, ਉਹ ਬਾਗ ਵਿੱਚ ਬੈਠ ਗਏ। ਉੱਥੇ ਇੱਕ ਖੱਤਰੀ ਜਾਤ ਖੋਸਲਾ ਰਹਿੰਦਾ ਸੀ। ਉਹਦਾ ਸਦਾ ਵਰਤ ਲੱਗਾ ਰਹਿੰਦਾ ਸੀ। ਉਹਨੇ ਸੁਣਿਆ ਕਿ ਬਾਗ ਵਿੱਚ ਤਿੰਨ ਸਾਧੂ ਆਏ ਨੇ, ਪਰ ਕੰਮ ਸਵਾਲੀ ਨੇ। ਉਹ ਖੱਤਰੀ ਸ੍ਰੀ ਗੁਰੂ ਜੀ ਦੇ ਦਰਸ਼ਨਾਂ ਨੂੰ ਆਇਆ, ਆ ਕੇ ਮੱਥਾ ਟੇਕਦਾ, ਅਰਦਾਸ ਕੀਤੀ, ਦੀਨ ਦਿਆਲ ਜੀ ਆਪ ਬਚਨ ਕਰੋ ਤਾਂ ਰਸਤ ਪਹੁੰਚਾ ਦਈਏ। ਗੁਰੂ ਜੀ ਆਂਦੇ, ਜੋ ਕੁਝ ਨਿਰੰਕਾਰ ਭੇਜੇਗਾ ਉਹ ਲੈ ਲਾਂਗੇ। ਉਹਨੇ ਆਪਣੇ ਆਦਮੀਆਂ ਨੂੰ ਆਖਿਆ ਵੀ ਭਾਈ ਛੱਤੀ ਪ੍ਰਕਾਰ ਦੇ ਭੋਜਨ ਤਿਆਰ ਕਰਕੇ ਲਿਆਓ। ਮੈਂ ਅੱਗੇ ਬਹੁਤ ਦੇਖੇ ਨੇ, ਸਾਰੇ ਮਾਇਆ ਦੇ ਬੰਨੇ ਹੋਏ ਵੇਖੇ ਨੇ, ਪਰ ਇਹ ਅਤੀਤ ਨਿਰੰਕਾਰ ਦੇ ਸਵਾਲੀ ਨੇ, ਮੈਨੂੰ ਇਹੀ ਨਿਰੰਕਾਰ ਨਜ਼ਰ ਆਉਂਦੇ ਨੇ। ਉਹਦੇ ਜਿਹੜੇ ਨੌਕਰ ਸੀ ਜਾ ਕੇ ਪ੍ਰਸ਼ਾਦ ਤਿਆਰ ਕਰਵਾ ਲਿਆ ਏ। ਭਲੀ ਪ੍ਰਕਾਰ ਜੁਗਤ ਨਾਲ ਸ੍ਰੀ ਬਾਬੇ ਜੀ ਦੇ ਪਾਸ ਲੈ ਕੇ ਆਏ, ਹੱਥ ਜੋੜ ਕੇ ਅਰਦਾਸ ਕੀਤੀ, ਸੱਚੇ ਪਾਤਸ਼ਾਹ ਜੀ ਇਹ ਪ੍ਰਸ਼ਾਦ ਨਿਰੰਕਾਰ ਜੀ ਨੇ ਭੇਜਿਆ, ਆਪ ਛਕ ਲਓ। ਗੁਰੂ ਜੀ ਆਂਦੇ, ਭਾਈ ਇਹ ਕੌਣ ਨੇ? ਉਸ ਖੱਤਰੀ ਨੇ ਹੱਥ ਜੋੜ ਕੇ ਆਖਿਆ, ਮਹਾਰਾਜ ਜੀ ਇਹ ਮੇਰੇ ਸੰਬੰਧੀ ਨੇ, ਭਾਈ, ਮਾਤਾ, ਪਿਤਾ, ਪੁੱਤ, ਸਹੁਰਾ, ਸਾਲਾ, ਸਾਰਾ ਕੁਟੰਬ ਹੈ। ਗੁਰੂ ਜੀ ਨੇ ਰਾਗ ਗੌੜੀ ਵਿੱਚ ਸ਼ਬਦ ਉਚਾਰਨ ਕੀਤਾ, ਮਹੱਲਾ ਪਹਿਲਾ। ਮਾਤਾ ਮਤ ਪਿਤਾ ਸੰਤੋਖ, ਸਤ ਭਾਈ ਕਰ ਇਹ ਬਸੇਖ। ਕਹਿਣਾ ਹੈ ਕਿਛ ਕਹਿਣਾ ਨ ਜਾਏ, ਤਉ ਕੁਦਰਤ ਕੀਮਤ ਨਹੀਂ ਪਾਏ। ਰਹਾਉ। ਸਰਮ ਸੁਰਤ ਦੁਇ ਸਸੁਰ ਭਏ, ਕਰਨੀ ਕਾ ਮਨ ਕਰ ਮਨ ਲਏ, ਸਾਹਾ ਸੰਜੋਗ ਵਿਆਹ ਵਿਜੋਗ, ਸਦ ਸੰਤਤ ਕਹੋ ਨਾਨਕ ਜੋਗ। ਜਾਂ ਬਾਬੇ ਜੀ ਇਹ ਸ਼ਬਦ ਆਖਿਆ, ਉਹ ਆ ਕੇ ਚਰਨਾਂ ਦੇ ਢਹਿ ਪਿਆ, ਹੇ ਗਰੀਬ ਨਵਾਜ਼ ਜੀਓ, ਮੇਰਾ ਉਧਾਰ ਕਰ ਦਿਓ। ਪ੍ਰਸ਼ਾਦ ਮੂੰਹ ਪਾਓ। ਤਾਂ ਸ੍ਰੀ ਗੁਰੂ ਜੀ ਪ੍ਰਸ਼ਾਦ ਵਰਤਾਇਆ, ਆਪ ਵੀ ਥੋੜਾ ਮੂੰਹ ਪਾਇਆ, ਬਾਕੀ ਉਹ ਖੱਤਰੀ ਨੂੰ ਖਵਾਇਆ। ਜਦੋਂ ਉਹਨੇ ਪ੍ਰਸ਼ਾਦ ਖਾਦਾ, ਉਹਦੀ ਮੱਤ ਉੱਜਲ ਹੋ ਗਈ, ਹੋਰ ਦੀ ਹੋਰ ਹੋ ਗਈ। ਮਰਦਾਨਾ ਆਂਹਦਾ, ਮਹਾਰਾਜ ਜੀ, ਤੁਸੀਂ ਇਹਦੇ ਤੇ ਬੜੀ ਮਿਹਰਬਾਨੀ ਕੀਤੀ। ਗੁਰੂ ਜੀ ਆਂਦੇ, ਮਰਦਾਨਿਆ, ਮਾਇਆ ਜਿਹੜੀ ਉਹ ਵੰਡੀ ਚੰਗੀ ਹੁੰਦੀ ਹੈ, ਇਹ ਭਲਾ ਕਰਮ ਨਹੀਂ ਕਰਨ ਦਿੰਦੀ। ਜਿਹਦੇ ਤੇ ਪਰਮੇਸ਼ਵਰ ਦਿਆਲ ਹੁੰਦਾ, ਉਹ ਇਹ ਮਾਇਆ ਨੂੰ ਵੰਡ ਖਾਂਦਾ, ਮਨ ਨੀਵਾਂ ਰੱਖਦਾ। ਇੱਕ ਦੇਣਾ, ਇੱਕ ਆਜਜ਼ੀ ਕਰਨੀ, ਇਹ ਵੱਡੀ ਕਿਰਪਾ ਹੈ। ਅਤੇ ਚਾਰ ਪਹਿਰ ਇਹਦੀ ਤੇ ਸਾਡੀ ਗੋਸ਼ਟ ਹੋਵੇਗੀ, ਇਸ ਵਾਸਤੇ ਆਏ ਹਾਂ। ਉੱਥੇ ਗੁਰੂ ਨਾਨਕ ਜੀ ਬੈਠ ਰਹੇ। ਜਾਂ ਤਿੰਨ ਪਹਿਰ ਬੀਤੇ ਤਾਂ ਉਹਦਾ ਜੀਉ ਕਾਹਲਾ ਹੋਇਆ। ਗੁਰੂ ਜੀ ਉਹਦੇ ਕੁਟੰਬੀਆਂ ਨੂੰ ਆਖਿਆ, ਭਾਈ ਇਹਦੀ ਤਿਆਰੀ ਕਰੋ, ਇਹਦਾ ਚੱਲਣਾ ਹੋਵੇਗਾ। ਜਦ ਗੁਰੂ ਜੀ ਇਹ ਬਚਨ ਕੀਤਾ ਤਾਂ ਉਹਦੇ ਭਾਈ, ਮਾਤਾ, ਸਹੁਰੇ, ਜਵਾਈ ਸਾਰੇ ਰੋਣ ਲੱਗ ਪਏ। ਉਹ ਖੱਤਰੀ ਆਪਣਾ ਸਰੀਰ ਛੱਡ ਗਿਆ। ਉਹਦੇ ਕੁਟੰਬੀ ਉਹਦਾ ਵਿਮਾਨ ਬਣਾ ਕੇ ਮਸਾਨ ਭੂਮਿਕਾ ਨੂੰ ਲੈ ਗਏ, ਉਹਦਾ ਸੰਸਕਾਰ ਕੀਤਾ। ਉਹ ਇਕੱਤਰ ਹੋ ਕੇ ਕਹਿਣ ਲੱਗੇ, ਹੇ ਦੀਨ ਦਿਆਲ ਜੀ, ਇਹ ਤਾਂ ਆਪ ਜੀ ਦਾ ਦਰਸ਼ਨ ਕਰਨ ਵਾਸਤੇ ਆਇਆ ਸੀ, ਤੁਸੀਂ ਵੀ ਹੱਥ ਜੋੜੋ, ਇਹਦੀ ਮੁਕਤੀ ਹੋ ਜੇ। ਤਾਂ ਗੁਰੂ ਜੀ ਆਖਿਆ, ਮਰਦਾਨਿਆਂ, ਰਬਾਬ ਵਜਾਓ। ਜਾਂ ਮਰਦਾਨੇ ਰਬਾਬ ਵਜਾਇਆ, ਗੁਰੂ ਜੀ ਸ਼ਬਦ ਉਚਾਰਨ ਕੀਤਾ, ਰਾਗ ਵਡਹੰਸ ਮਹੱਲਾ ਪਹਿਲਾ, ਘਰ ਪੰਜਵਾਂ ਅਲਾਹਣੀਆਂ। ਧੰਨ ਸਰੰਦਾ ਸੱਚਾ ਪਾਤਸ਼ਾਹ, ਜਿਨ ਜਗ ਧੰਧੈ ਲਾਇਆ।
ਮੌਲਤ ਪੁੰਨੀ ਪਾਈ ਭਰੀ, ਜਾਨੀਅੜਾ ਘਤ ਚਲਾਇਆ। ਜਾਨੀ ਘਤ ਚਲਾਇਆ, ਲਿਖਿਆ ਆਇਆ, ਰੁੰਨੇ ਵੀਰ ਸਬਾਏ। ਕਾਇਆ ਹੰਸ ਥੀਆ ਵਿਛੋੜਾ, ਜਾ ਦਿਨ ਪੁੰਨੇ ਮੇਰੀ ਮਾਏ। ਜੇਹਾ ਲਿਖਿਆ ਤੇਹਾ ਪਾਇਆ, ਜਿਹਾ ਪੁਰਬ ਕਮਾਇਆ। ਧੰਨ ਸਰੰਦਾ ਸੱਚਾ ਪਾਤਸ਼ਾਹ, ਜਿਨ ਜਗ ਧੰਦੇ ਲਾਇਆ। ਸਾਹਿਬ ਸਿਮਰਉ ਭਾਈਓ, ਸਭਨਾ ਏ ਪਿਆਣਾ। ਇਥੇ ਧੰਦਾ ਕੂੜਾ ਚਾਰ ਦਿਹਾੜੇ, ਅੱਗੇ ਸਰ ਪਰ ਜਾਣਾ। ਅੱਗੇ ਸਰ ਪਰ ਜਾਣਾ ਜਿਉ ਮਹਿਮਾਣਾ। ਕਾਹੇ ਗਾਰਬ ਕੀਜੈ, ਜਿਦ ਸੇਵਿਐ ਦਰਗਹਿ ਸੁਖ ਪਾਈਐ। ਨਾਮ ਤਿਸੈ ਕਾ ਲੀਜੈ। ਅੱਗੇ ਹੁਕਮ ਨ ਚੱਲੇ ਮੂਲੇ, ਸਿਰ ਸਿਰ ਕਿਆ ਵਿਹਾਣਾ। ਸਾਹਿਬ ਸਿਮਰਉ ਮੇਰੇ ਭਾਈਓ, ਸਭਨਾ ਏਹੁ ਪਇਆਣਾ। ਜੋ ਤਿਸ ਭਾਵੈ ਸਮਰੱਥ ਸੋ ਥੀਐ, ਹੀਲੜਾ ਏਹੁ ਸੰਸਾਰ। ਜਲ ਥਲ ਮਹੀਅਲ ਰਵ ਰਹਿਆ, ਸੱਚੜਾ ਸਿਰਜਣਹਾਰ। ਸਾਚਾ ਸਿਰਜਣਹਾਰ, ਅਲਖ ਅਪਾਰੋ, ਤਾ ਕਾ ਅੰਤ ਨ ਪਾਇਆ। ਆਇਆ ਤਿਨ ਕਾ ਸਫਲ ਭਇਆ, ਇਕ ਮਨ ਜਿਨੀ ਧਿਆਇਆ। ਢਾਹੇ ਢਾਹੇ ਉਸਾਰੇ ਆਪੇ, ਹੁਕਮ ਸਵਾਰਨ ਹਾਰੋ। ਜੋ ਤਿਸ ਭਾਵੈ ਸਮਰੱਥ ਸੋ ਥੀਐ, ਹਿਲੜਾ ਇਹੋ ਸੰਸਾਰ। ਨਾਨਕ ਰੁੰਨਾ ਬਾਬਾ ਜਾਣੀਐ, ਜਾ ਰੋਵੈ ਲਾਏ ਪਿਆਰੋ। ਵਾਲੇ ਵੇ ਕਾਰਣ ਬਾਬਾ ਰੋਈਐ, ਰੋਵਣ ਸਗਲ ਬਿਕਾਰੋ।
ਰੋਵਣ ਸਗਲ ਬਿਕਾਰੋ, ਗਾਫਲ ਸੰਸਾਰੋ, ਮਾਇਆ ਕਾਰਨ ਰੋਵੈ, ਚੰਗਾ ਮੰਦਾ ਕਿਛ ਸੂਝੈ ਨਾਹੀ, ਇਹ ਤਨ ਏਵੈ ਖੋਵੈ। ਐਥੈ ਆਇਆ ਸਭ ਕੋ ਜਾਸੀ, ਕੂੜ ਕਰੇ ਅਹੰਕਾਰੋ। ਨਾਨਕ ਰੁੰਨਾ ਬਾਬਾ ਜਾਣੀਐ, ਜਾ ਰੋਵੈ ਲਾਏ ਪਿਆਰੋ। ਜਾਂ ਇਹ ਅਲਾਹਣੀਆਂ ਉਹਦੇ ਪਰਤਾਏ ਹੋਈਆਂ ਨਾ, ਸਾਰੇ ਆਣ ਪੈਰੀ ਪਏ। ਗੁਰੂ ਜੀ ਬਚਨ ਕੀਤਾ, ਜਿੱਥੇ ਇਹ ਸ਼ਬਦ ਪੜ੍ਹਿਆ ਜਾਏਗਾ ਜਿਸ ਪ੍ਰਾਣੀ ਉੱਤੇ ਬਾਰਾਂ ਕੋਹਾਂ ਤੱਕ ਪ੍ਰਾਣੀ ਮੁਕਤ ਹੋ ਜਾਣਗੇ। ਇਹ ਸ਼ਬਦ ਨੂੰ ਸੁਣਨ ਵਾਲੇ ਇਹ ਬਚਨ ਸੁਣ ਕੇ ਸਭ ਉਹਦੇ ਭਰਾ ਭਾਈ ਆਣ ਚਰਨੀ ਲੱਗੇ, ਆਂਦੇ ਹੇ ਗੁਰੂ ਜੀ ਸਾਡਾ ਵੀ ਉਧਾਰ ਕਰ ਦਿਓ। ਗੁਰੂ ਜੀ ਉਹਨਾਂ ਲੋਕਾਂ ਨੂੰ ਸਿੱਖ ਕੀਤਾ, ਨਾਮਦਾਨ ਦਿੱਤਾ, ਆਖਿਆ ਭਾਈ ਧਰਮ ਦੀ ਕਿਰਤ ਕਰਨੀ, ਸੱਚ ਬੋਲਣਾ, ਆਏ ਦੀ ਸੇਵਾ ਕਰਨੀ, ਨਾਮ ਜਪਣਾ, ਇਹ ਕੰਮ ਕਰਕੇ ਮਹਾਰਾਜ ਜੀ ਫਿਰ ਉੱਥੋਂ ਅੱਗੇ ਚੱਲੇ।